ਇੱਕ ਪ੍ਰਾਈਵੇਟ ਬੰਦੇ ਨੇ, ਜਿਹੜਾ ਆਪਣੇ ਆਪ ਨੂੰ IG ਦੱਸ ਰਿਹਾ ਸੀ, ਉਸਨੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰ ਦਿੱਤਾ। ਧੱਕਾ ਮਾਰਨ ਦੇ ਦੌਰਾਨ ਮੁਲਾਜ਼ਮ ਨੀਚੇ ਗਿਰ ਗਿਆ ਤੇ ਉਸਦੀ ਪੱਗ ਹੈ ਜਿਹੜੀ ਆ ਉਹ ਉਤਰ ਜਾਂਦੀ ਹੈ। ਫਿਲਹਾਲ ਇਹ ਕਿਹਾ ਜਾ ਰਿਹਾ ਕਿ ਉਸ ਬੰਦੇ ਨੇ ਡਰਿੰਕ ਹੈ ਜਿਹੜੀ ਆ ਉਹ ਕੀਤੀ ਹੋਈ ਸੀ।
ਕਹਿੰਦਾ ਇਹ ਬੰਦੇ ਦੀ ਸ਼ਰਾਬ ਪੀਤੀ ਹੋਈ ਸੀ ਤੇ ਇਧਰੋਂ ਆਇਆ ਇਹ, ਆ ਕੇ ਇਹਨੇ ਇੱਥੇ ਇੱਕ ਦੋ ਕੁੜੀਆਂ ਨੂੰ ਰੋਕ ਕੇ ਖੜ ਗਿਆ। ਜਦੋਂ ਇਹ ਮੇਰੇ ਮੁਲਾਜ਼ਮ ਨੇ ਜਾ ਕੇ ਇਹਨੂੰ ਪੁੱਛਿਆ ਵੀ ਤੂੰ ਇਹਨਾਂ ਨੂੰ ਕਾਹਤੇ ਰੋਕੀ ਖੜਾ ਕੁੜੀਆਂ ਨੂੰ, ਤੇ ਕਹਿੰਦਾ ਤੈਨੂੰ ਪਤਾ ਨਹੀਂ ਮੈਂ ਕੌਣ ਆ? ਦਾਦਾ ਜੀ IG rank ਦਾ ਬੰਦਾ ਕਹਿੰਦਾ ਮੈਂ, ਤੇ ਇਹਦੀ ਪੱਗ ਲਾਤੀ ਤੇ ਇਹਦੇ ਚਪੇੜ ਮਾਰੀ।
ਤੁਹਾਡੇ ਮੁਲਾਜ਼ਮ ਨਾਲ ਮਾਰਕੁੱਟ ਵੀ ਕੀਤੀ ਉਹਨੇ?
ਮਾਰਕੁੱਟ ਜੀ, ਇਹਨੇ ਧੱਕਾ ਮਾਰਿਆ, ਇਹਦੀ ਪੱਗ ਲਹਿ ਗਈ ਸੀਗੀ ਜੀ।
ਅੱਛਾ ਜੀ।
ਇਹਨੂੰ ਦਾਰੂ ਪੀਤੀ ਸੀ, ਉਹਨੂੰ ਪਤਾ ਹੀ ਕੁਛ ਨਹੀਂ ਲੱਗਦਾ ਸੀ ਜੀ।
ਸਿਵਲ ਦੇ ਵਿੱਚ ਬੰਦਾ ਨਾ ਦੋ ਲੜਕੀਆਂ ਨੂੰ ਰੋਕ ਕੇ ਖੜਾ ਹੋਇਆ ਹੈ, ਪਰੇਸ਼ਾਨ ਕਰ ਰਿਹਾ ਹੈ। ਮੈਂ ਗਿਆ ਉਹਦੇ ਕੋਲੇ, ਉਹਨੂੰ ਪੁੱਛਿਆ ਵੀ ਤੁਸੀਂ ਇਹਨਾਂ ਲੜਕੀਆਂ ਨੂੰ ਕਿਉਂ ਰੋਕਿਆ?
ਜੀ। ਜੀ।
ਕਹਿੰਦਾ ਜੀ ਮੈਂ ਮੁਲਾਜ਼ਮ ਹਾਂ।
ਕੀ ਆਪਣੇ ਆਪ ਨੂੰ ਕੀ ਰੈਂਕ ਕੀ ਦੱਸਿਆ ਉਹਨੇ ਆਪਣਾ?
ਆਪਣੇ ਆਪ ਨੂੰ IG ਦੱਸਿਆ, ਪਰ ਜੋ ਬਣਦਾ ਨਹੀਂ ਸੀਗਾ।
ਮਤਲਬ ਉਹਨੇ ਤੁਹਾਨੂੰ ਧੱਕਾ ਮਾਰਿਆ, ਤੁਸੀਂ ਨੀਚੇ ਗਿਰ ਗਏ ਜ਼ਮੀਨ ਤੇ?
ਜ਼ਮੀਨ ਤੇ ਗਿਰ।
ਅੱਛਾ ਜੀ। ਫਿਰ ਉਹ ਕਹਿੰਦੇ ਆਲੇ ਦੁਆਲੇ ਪਬਲਿਕ ਵੀ ਇਕੱਠੀ ਹੋ ਗਈ ਸੀਗੀ, ਤੁਹਾਨੂੰ ਫੜਿਆ ਗਿਆ, ਬਚਾਇਆ ਗਿਆ, ਛੁਡਾਇਆ ਗਿਆ। The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ludhiana ਦੇ ਗ੍ਰੈਂਡ ਵਾਕ ਦੇ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬੰਦਾ, ਪ੍ਰਾਈਵੇਟ ਬੰਦਾ ਇਸ ਜਗ੍ਹਾ ਤੇ ਉੱਤੇ ਦੋ ਕੁੜੀਆਂ ਨੂੰ ਰੋਕਦਾ ਤੇ ਉਹਨਾਂ ਦੇ ਕਾਗਜ਼ ਜਿਹੜੇ ਆ ਚੈੱਕ ਕਰਨ ਲੱਗ ਪੈਂਦਾ, ਕਿਉਂਕਿ ਕੁੜੀਆਂ ਨੇ ਜਿਹੜੀ ਆ ਰੈੱਡ ਲਾਈਟ ਆ ਉਹ ਪਾਰ ਕਰ ਦਿੱਤੀ ਸੀ। ਇੱਕ ਪ੍ਰਾਈਵੇਟ ਬੰਦਾ ਲੰਘਿਆ ਤੇ ਜਦੋਂ ਉਹਨਾਂ ਨੇ ਕੁੜੀਆਂ ਨੂੰ ਰੋਕਿਆ ਤੇ ਰਾਹਗੀਰਾਂ ਨੇ ਜਦੋਂ ਟ੍ਰੈਫਿਕ ਦੇ ਪੁਲਿਸ ਮੁਲਾਜ਼ਮ ਨੂੰ ਦੱਸਿਆ ਕਿ ਇਹ ਬੰਦਾ ਕੁੜੀਆਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਕਿ ਇਹਨੂੰ ਰੋਕਿਆ ਜਾਵੇ। ਜਦੋਂ ਟ੍ਰੈਫਿਕ ਦਾ ਮੁਲਾਜ਼ਮ ਉਸ ਬੰਦੇ ਨਾਲ ਗੱਲ ਕਰਨ ਗਿਆ ਤੇ ਉਸਨੇ ਆਪਣੇ ਆਪ ਨੂੰ IG ਦੱਸ ਦਿੱਤਾ ਤੇ ਇਹ ਦੱਸਿਆ ਜਾ ਰਿਹਾ ਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ ਤੇ ਆਪਣੇ ਆਪ ਨੂੰ IG ਦੱਸ ਰਿਹਾ ਸੀਗਾ ਤੇ ਉਸ ਤੋਂ ਬਾਅਦ ਟ੍ਰੈਫਿਕ ਦੇ ਮੁਲਾਜ਼ਮ ਨੂੰ ਧੱਕਾ ਮਾਰਿਆ ਗਿਆ, ਜਿਸ ਤੋਂ ਬਾਅਦ ਮੁਲਾਜ਼ਮ ਹੈ ਜਿਹੜਾ ਗਿਰ ਜਾਂਦਾ ਤੇ ਉਸ ਦੀ ਪੱਗ ਵੀ ਜਿਹੜੀ ਆ ਲਿੱਥ ਜਾਂਦੀ ਆ। ਹਾਲਾਂਕਿ ਇਹ ਮਾਮਲਾ ਉੱਚ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ ਆ, ਉਹਨਾਂ ਨੂੰ ਉਹਨਾਂ ਤੱਕ ਪਹੁੰਚਾ ਦਿੱਤਾ ਗਿਆ, ਦੱਸ ਦਿੱਤਾ ਗਿਆ। ਫਿਲਹਾਲ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਇਹ ਉਹੀ ਚੌਂਕ ਹੈ ਜਿਸ ਚੌਂਕ ਦੇ ਵਿੱਚ ਕੱਲ ਦੁਪਹਿਰ ਦੇ ਸਮੇਂ ਇਹ ਹਾਦਸਾ ਵਾਪਰਿਆ। ਇੱਕ ਐਕਟਿਵਾ ਸੀਗੀ, ਐਕਟਿਵਾ ਤੇ ਦੋ ਕੁੜੀਆਂ ਜਾ ਰਹੀਆਂ ਸੀ ਤੇ ਇੱਕ ਪ੍ਰਾਈਵੇਟ ਬੰਦਾ ਪੈਦਲ ਤੁਰ ਕੇ ਆਇਆ ਤੇ ਕੁੜੀਆਂ ਦੇ ਕੋਲੋਂ ਆ ਕੇ ਉਹਨਾਂ ਦੇ ਕਾਗਜ਼ ਪੁੱਛਣ ਲੱਗ ਪਿਆ ਤੇ ਉਹਨਾਂ ਨੂੰ ਸਮਝਾਉਣ ਲੱਗ ਪਿਆ। ਉਹਨਾਂ ਨੇ ਰੈੱਡ ਲਾਈਟ ਹੈ ਜਿਹੜੀ ਉਹ ਪਾਰ ਕੀਤੀ ਸੀ। ਜਦੋਂ ਟ੍ਰੈਫਿਕ ਦਾ ਮੁਲਾਜ਼ਮ ਉਸ ਪ੍ਰਾਈਵੇਟ ਬੰਦੇ ਦੇ ਕੋਲ ਗਿਆ, ਜਦੋਂ ਉਦੋਂ ਮੁਲਾਜ਼ਮ ਨੂੰ ਜਿਹੜਾ ਕਿ ਮੁਲਾਜ਼ਮ ਨੇ ਉਸ ਪ੍ਰਾਈਵੇਟ ਬੰਦੇ ਨੂੰ ਪੁੱਛਿਆ ਤੇ ਉਸ ਦੌਰਾਨ ਇੱਕ ਪ੍ਰਾਈਵੇਟ ਬੰਦੇ ਨੇ, ਜਿਹੜਾ ਆਪਣੇ ਆਪ ਨੂੰ IG ਦੱਸ ਰਿਹਾ ਸੀ, ਉਸਨੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰ ਦਿੱਤਾ। ਧੱਕਾ ਮਾਰਨ ਦੇ ਦੌਰਾਨ ਮੁਲਾਜ਼ਮ ਨੀਚੇ ਗਿਰ ਗਿਆ ਤੇ ਉਸਦੀ ਪੱਗ ਹੈ ਜਿਹੜੀ ਆ ਉਹ ਉਤਰ ਜਾਂਦੀ ਹੈ। ਫਿਲਹਾਲ ਜਿਹੜਾ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਨਿਗਾਹ ਦੇ ਵਿੱਚ ਹੈ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਬੰਦਾ ਕੌਣ ਹੈ, ਕਿਉਂ ਉਸ ਬੰਦੇ ਵੱਲੋਂ ਇਦਾਂ ਕੀਤਾ ਗਿਆ। ਫਿਲਹਾਲ ਇਹ ਕਿਹਾ ਜਾ ਰਿਹਾ ਕਿ ਉਸ ਬੰਦੇ ਨੇ ਡਰਿੰਕ ਹੈ ਜਿਹੜੀ ਆ ਉਹ ਕੀਤੀ ਹੋਈ ਸੀ। ਜਿਹੜੇ ਮੁਲਾਜ਼ਮ ਨੂੰ ਧੱਕਾ ਮਾਰਿਆ ਗਿਆ, ਉਹ ਮੁਲਾਜ਼ਮ ਵੀ ਇੱਥੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਹੋਇਆ ਕੀ ਸੀਗਾ, ਕੱਲ ਸਮੇਂ ਕਿੰਨੇ ਵਜੇ ਦਾ ਸੀਗਾ ਤੇ ਹਾਦਸਾ ਕੀ ਵਾਪਰਿਆ, ਕਿਸ ਤਰ੍ਹਾਂ ਇਹ ਉਹ ਬੰਦਾ ਕੌਣ ਸੀ, ਕਿਉਂ ਮੁਲਾਜ਼ਮ ਨੂੰ ਧੱਕਾ ਮਾਰਿਆ ਗਿਆ। ਦੱਸਿਆ ਜਾ ਰਿਹਾ ਕਿ ਜਿਸ ਜਗ੍ਹਾ ਦੇ ਉੱਪਰ ਇਹ ਸਾਰੀ ਘਟਨਾ ਹੋਈ ਹੈ, ਉਸ ਜਗ੍ਹਾ ਦੇ ਉੱਪਰ ਥਾਣੇਦਾਰ ਹੈ ਜਿਹੜੇ ਉਹ ਆਪਣੀ ਉਸ ਜਗ੍ਹਾ ਦੇ ਉੱਤੇ ਨਹੀਂ ਸੀ, ਇਕੱਲਾ ਟ੍ਰੈਫਿਕ ਦਾ ਮੁਲਾਜ਼ਮ ਸੀਗਾ ਤੇ ਮੁਲਾਜ਼ਮ ਨੂੰ ਜਿਹੜਾ ਉਹ ਧੱਕਾ ਮਾਰ ਦਿੱਤਾ ਗਿਆ। ਧੱਕਾ ਮਾਰਨ ਦੇ ਦੌਰਾਨ ਮੁਲਾਜ਼ਮ ਹੈ ਜਿਹੜਾ ਉਹ ਨੀਚੇ ਗਿਰ ਜਾਂਦਾ ਤੇ ਉਸ ਦੀ ਪੱਗ ਹੈ ਜਿਹੜੀ ਆ ਉਹ ਉਤਰ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਜਿਹੜੇ ਮੁਲਾਜ਼ਮ ਨੂੰ ਧੱਕਾ ਮਾਰਿਆ ਗਿਆ, ਜਿਨ੍ਹਾਂ ਦੇ ਨਾਲ ਇਹ ਸਾਰਾ ਵਾਕਿਆ ਹੋਇਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੋਇਆ ਕੀ ਹੈ। ਤੇ ਜਿਹੜੇ ਥਾਣੇਦਾਰ ਆ ਜਿਨ੍ਹਾਂ ਦੀ ਡਿਊਟੀ ਕੱਲ੍ਹ ਸੀਗੀ, ਉਸ ਟਾਈਮ ਉਹ ਇਸ ਜਗ੍ਹਾ ਦੇ ਉੱਤੇ ਨਹੀਂ ਸੀ, ਉਹਨਾਂ ਨਾਲ ਵੀ ਪੁੱਛ ਲੈਂਦੇ ਹਾਂ। ਜਗਦੀਸ਼ ਜੀ, ਕੀ ਹੋਇਆ ਕੀ ਸੀਗਾ ਤੁਹਾਡੇ ਮੁਲਾਜ਼ਮ ਨਾਲ ਕੱਲ੍ਹ?
ਇਹ ਸਰ ਕੱਲ੍ਹ ਇੱਥੇ ਡਿਊਟੀ ਤੇ ਸੀਗਾ ਜੀ, ਮੈਂ ਬਾਅਦ ਦੁਪਹਿਰ ਖਾਣਾ ਖਾਣਾ ਗਿਆ, ਚਲੇ ਗਿਆ ਸੀਗਾ ਘਰੇ ਜੀ, ਤੇ ਇਹਦੇ ਨਾਲ ਇਹ ਦੱਸਦੇ ਆ, ਕਹਿੰਦਾ ਇਹ ਬੰਦੇ ਦੀ ਸ਼ਰਾਬ ਪੀਤੀ ਹੋਈ ਸੀ ਤੇ ਇੱਧਰੋਂ ਆਇਆ ਇਹ, ਆ ਕੇ ਇਹਨੇ ਇੱਥੇ ਇੱਕ ਦੋ ਕੁੜੀਆਂ ਨੂੰ ਰੋਕ ਕੇ ਖੜ੍ਹ ਗਿਆ।
ਜੀ।
ਉਹ ਪ੍ਰਾਈਵੇਟ ਬੰਦਿਆਂ ਨੇ ਮੇਰੇ ਮੁਲਾਜ਼ਮ ਨੂੰ ਕਿਹਾ ਵੀ ਇਹ ਬੰਦਾ ਦੀ ਦਾਰੂ ਪੀਤੀ ਹੈ, ਕੁੜੀਆਂ ਨੂੰ ਕਾਹਤੇ ਰੋਕ ਕੇ ਖੜ੍ਹ ਗਿਆ? ਤੇ ਜਦੋਂ ਇਹ ਮੇਰੇ ਮੁਲਾਜ਼ਮ ਨੇ ਜਾ ਕੇ ਇਹਨੂੰ ਪੁੱਛਿਆ ਵੀ ਤੂੰ ਇਹਨਾਂ ਨੂੰ ਕਾਹਤੇ ਰੋਕੀ ਖੜਾ ਕੁੜੀਆਂ ਨੂੰ, ਤੇ ਕਹਿੰਦਾ ਤੈਨੂੰ ਪਤਾ ਨਹੀਂ ਮੈਂ ਕੌਣ ਆ, ਮੈਂ ਜੋ ਆਪਣੇ ਦਾਦਾ ਜੀ IG rank ਦਾ ਬੰਦਾ ਕਹਿੰਦਾ ਮੈਂ, ਤੇ ਇਹਦੀ ਪੱਗ ਲਾਤੀ ਤੇ ਇਹਦੇ ਚਪੇੜ ਮਾਰੀ।
ਜੀ। ਜੀ।
ਹਾਂ,
ਤੇ ਉਹ ਕੱਲਾ ਸੀਗਾ ਜਾਂ ਉਹਦੇ ਨਾਲ ਕੋਈ ਹੋਰ ਵੀ ਸੀਗਾ?
ਕੱਲਾ ਸੀ, ਕੱਲਾ ਹੀ ਜਣਾ ਆਇਆ ਜੀ ਉਹ, ਪੈਦੇ ਇੱਧਰੋਂ ਐਕਟਿਵਾ ਤੇ ਆਇਆ ਇੱਧਰੋਂ।
ਅੱਛਾ ਜੀ।
ਹਾਂਜੀ
ਤੇ ਪਛਾਣ ਹੋਈ ਉਹ ਬੰਦਾ ਕੌਣ ਸੀਗਾ, ਕੀ ਕੰਮਕਾਰ ਕਰਦਾ? ਉਹ ਆਪਣੇ ਆਪ ਨੂੰ IG ਦੱਸੀ ਜਾਂਦਾ, ਬੜੀ ਵੱਡੀ ਗੱਲ ਹੈ ਆਪਣੇ ਆਪ ਨੂੰ IG ਦੱਸਣਾ।
ਹਾਂਜੀ ਸਰ, ਇੱਦਾਂ ਹੀ ਕਹਿੰਦਾ ਸੀ ਜੀ ਆਈ ਜੀ ਆ। ਬਾਕੀ ਜੀ ਸਰਾਭਾ ਨਗਰ ਥਾਣੇ ਦੇ ਵਿੱਚ ਆ ਗਏ ਸੀ ਆਈ ਮੌਕੇ 'ਤੇ ਜੀ, ਉਹ ਆਪਣੇ ਪੜਤਾਲ ਕਰਨਗੇ ਵੀ ਕੌਣ ਆ ਬੰਦਾ ਜੀ ਇਹ।
ਜੀ ਜੀ। ਤੇ ਉਹ ਬੰਦੇ ਨੂੰ ਮਤਲਬ ਮੌਕੇ ਤੇ ਕਾਬੂ ਕਰ ਲਿਆ ਸੀ ਉਹਨੇ, ਲੈ ਗਏ ਥਾਣੇ?
ਹਾਂਜੀ ਹਾਂਜੀ, ਕਾਬੂ ਕਰਕੇ ਆਈਓ ਆ ਗਏ ਸੀ ਜੀ ਆਪਣੇ ਸਰਾਭਾ ਨਗਰ ਥਾਣੇ ਤੋਂ, ਤੇ ਜ਼ੋਨ ਚਾਰਜ ਸਾਹਿਬ ਵੀ ਆ ਗਏ ਜੀ ਸਾਡੇ ਓਂਕਾਰ ਸਿੰਘ ਜੀ, ਉਹਨਾਂ ਨੂੰ ਲੈ ਗਏ ਸੀ।
ਜੀ ਜੀ ਜੀ। ਤੇ ਇਹ ਜਦੋਂ ਸਾਰਾ ਵਾਕਿਆ ਹੋਇਆ, ਤੁਹਾਡੇ ਮੁਲਾਜ਼ਮ ਨਾਲ ਮਾਰਕੁੱਟ ਵੀ ਕੀਤੀ ਉਹਨੇ?
ਮਾਰਕੁੱਟ ਜੀ, ਇਹਨੇ ਧੱਕਾ ਮਾਰਿਆ, ਇਹਦੀ ਪੱਗ ਲੈ ਗਈ ਸੀਗੀ ਜੀ, ਇਹਨੂੰ ਦਾਰੂ ਪੀਤੀ ਸੀ, ਉਹਨੂੰ ਪਤਾ ਹੀ ਕੁਛ ਨਹੀਂ ਲੱਗਦਾ ਸੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਤੇ ਕੁੜੀਆਂ ਨਾਲ ਕੀ ਕੀ ਕੋਈ ਛੇੜਛਾੜ ਕਰ ਰਿਹਾ ਸੀ?
ਕੁੜੀਆਂ ਨਹੀਂ, ਛੇੜਖਾਨੀ ਨਹੀਂ ਜੀ, ਉੱਦਾਂ ਹੀ ਕਹਿੰਦਾ ਜੀ ਤੁਸੀਂ ਰੈੱਡ ਲਾਈਟ ਕੱਟਤੀ, ਤੁਸੀਂ ਐਂ ਕੱਟਤਾ, ਉਹਨਾਂ ਜਿਵੇਂ ਕਰਦੇ ਹੁੰਦੇ ਸ਼ਰਾਬ ਪੀਤੀ ਦੇ ਵਿੱਚ ਉੱਦਾਂ ਕਰਦੇ।
ਜੀ।
ਹਾਂਜੀ,
ਤੇ ਇਹ ਜਦੋਂ ਇਹ ਸਾਰਾ ਵਾਕਿਆ ਹੋਇਆ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ ਕੱਲ੍ਹ?
ਇਹ 2:30-3 ਵਜੇ ਦਾ ਟਾਈਮ ਸੀਗਾ, 3 ਵਜੇ ਦਾ।
ਅੱਛਾ ਜੀ।
ਹਾਂਜੀ,
ਤੇ ਹੁਣ ਤੁਹਾਡੇ ਮੁਲਾਜ਼ਮ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਹੈ ਥਾਣੇ 'ਚ?
ਕੰਪਲੇਂਟ ਥਾਣੇ ਦੇ ਵਿੱਚ ਸਰਾਭਾ ਨਗਰ ਜੀ ਹੋਈ, ਆਈਓ ਕੋਲੇ ਕੇਸ ਹੈ ਜੀ।
ਦਿੱਤੀ ਹੋਈ ਜੀ।
ਹਾਂਜੀ ਹਾਂਜੀ।
ਦੱਸਿਆ ਜਾ ਰਿਹਾ ਕਿ ਕੰਪਲੇਂਟ ਦਿੱਤੀ ਹੋਈ ਹੈ। ਸਰਾਭਾ ਨਗਰ ਥਾਣੇ ਦੇ ਪੁਲਿਸ ਮੌਕੇ ਤੇ ਪਹੁੰਚੀ ਸੀਗੀ ਤੇ ਟ੍ਰੈਫਿਕ ਦੇ ਮੁਲਾਜ਼ਮ ਵੀ ਜਿਹੜੇ ਆ ਜਿਨ੍ਹਾਂ ਨਾਲ ਇਹ ਵਾਕਿਆ ਹੋਇਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਹੈ ਘਟਨਾ ਹੋਈ ਕੀ ਸੀਗੀ। ਸਰ ਆਓ ਜਰਾ ਦੱਸੋ, ਆਜੋ ਆਜੋ, ਕੋਈ ਗੱਲ ਨਹੀਂ, ਤੁਸੀਂ ਦੱਸੋ, ਆਜੋ। ਸਰ ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੱਲ ਕੀ ਹੋਇਆ ਸੀ ਤੁਹਾਡੇ ਨਾਲ?
ਕੱਲ੍ਹ ਕੋਈ ਸਿਵਲ ਦੇ ਵਿੱਚ ਬੰਦਾ ਨਾ ਦੋ ਲੜਕੀਆਂ ਨੂੰ ਰੋਕ ਕੇ ਖੜਾ ਹੋਇਆ ਹੈ, ਪਰੇਸ਼ਾਨ ਕਰ ਰਿਹਾ ਹੈ, ਕਾਗਜ਼ ਮੰਗ ਰਿਹਾ ਸੀ ਉਹਦੇ ਕੋਲ।
ਜੀ।
ਉਹ ਮੇਰੇ ਆਪੋਜ਼ਿਟ ਸਾਈਡ ਤੇ ਖੜਾ ਸੀ।
ਜੀ।
ਜਦੋਂ ਮੈਨੂੰ ਪਬਲਿਕ ਦੇ ਕੁਝ ਬੰਦਿਆਂ ਨੇ ਆ ਕੇ ਦੱਸਿਆ ਵੀ ਇਦਾਂ ਕਰਕੇ ਲੜਕੀਆਂ ਰੋਕੀਆਂ ਨੇ, ਮੈਂ ਗਿਆ ਉਹਦੇ ਕੋਲੇ, ਉਹਨੂੰ ਪੁੱਛਿਆ ਵੀ ਤੁਸੀਂ ਇਹਨਾਂ ਲੜਕੀਆਂ ਨੂੰ ਕਿਉਂ ਰੋਕਿਆ?
ਜੀ। ਜੀ। ਜੀ।
ਕਹਿੰਦਾ ਜੀ ਮੈਂ ਮੁਲਾਜ਼ਮ ਹਾਂ।
ਅੱਛਾ ਜੀ, ਕੀ ਆਪਣੇ ਆਪ ਨੂੰ ਕੀ ਰੈਂਕ ਕੀ ਦੱਸਿਆ ਉਹਨੇ ਆਪਣਾ?
ਆਪਣੇ ਆਪ ਨੂੰ IG ਦੱਸਿਆ, ਪਰ ਜੋ ਬਣਦਾ ਨਹੀਂ ਸੀਗਾ ਉਹਦੀ ਪੋਜੀਸ਼ਨ ਦੇ ਮੁਤਾਬਕ।
ਅੱਛਾ ਜੀ।
ਕੋਈ ਗੱਡੀ ਨਹੀਂ, ਕੋਈ ਕੁਛ ਨਹੀਂ, ਕੋਈ ਗਨਮੈਨ ਨਹੀਂ, ਇਕੱਲਾ ਹੀ ਸੀਗਾ,
ਅੱਛਾ ਸੀ, ਮਤਲਬ ਬੰਦਾ ਪੈਦਲ ਹੀ ਸੀਗਾ?
ਪੈਦਲ ਹੀ ਸੀਗਾ।
ਅੱਛਾ ਜੀ।
ਉਹਨਾਂ ਕੋਲੋਂ ਜਦ ਨੂੰ ਮੇਰੇ ਨਾਲ ਉਹ ਗੱਲ ਕਰਨ ਲੱਗਾ, ਲੜਕੀਆਂ ਆਪਣਾ ਬਾਈਕ ਲੈ ਕੇ ਚਲੇ ਗਈਆਂ।
ਅੱਛਾ।
ਉਹਨੇ ਆ ਕੇ ਮੈਨੂੰ ਧੱਕਾ ਮਾਰਤਾ ਵੀ ਜਿਹਨਾਂ ਮੇਰੀ ਪੱਗ ਉਤਰ ਗਈ,
ਅੱਛਾ ਜੀ, ਮਤਲਬ ਉਹਨੇ ਤੁਹਾਨੂੰ ਧੱਕਾ ਮਾਰਿਆ, ਤੁਸੀਂ ਨੀਚੇ ਗਿਰ ਗਏ ਜ਼ਮੀਨ ਤੇ?
ਜ਼ਮੀਨ ਤੇ ਗਿਰ।
ਅੱਛਾ ਜੀ, ਫਿਰ ਉਹ ਕਹਿੰਦੇ ਆਲੇ ਦੁਆਲੇ ਪਬਲਿਕ ਵੀ ਇਕੱਠੀ ਹੋ ਗਈ ਸੀਗੀ, ਤੁਹਾਨੂੰ ਫੜਿਆ ਗਿਆ, ਬਚਾਇਆ ਗਿਆ, ਛੁਡਾਇਆ ਗਿਆ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਮੈਂ ਆਪਣੀ ਪੱਗ ਚੁੱਕ ਕੇ ਜਾਂ ਇਕੱਠੀ ਕਰਕੇ ਖੜ੍ਹ ਗਿਆ।
ਅੱਛਾ ਜੀ, ਤੇ ਉਹਨੂੰ ਬੰਦਾ ਭੱਜ ਗਿਆ ਜਾਂ ਉਹਨੂੰ ਮੌਕੇ ਤੇ ਖੜਾ ਹੀ ਰਿਹਾ ਉੱਥੇ?
ਬੰਦਾ ਮੌਕੇ 'ਤੇ ਖੜ੍ਹਾ ਸੀ, ਮੌਕੇ 'ਤੇ ਹੋਰ ਪੁਲਿਸ ਆ ਗਈ, ਉਹ ਲੈ ਗਏ ਉਹਨਾਂ ਨੂੰ।
ਅੱਛਾ ਜੀ। ਅੱਛਾ ਜੀ, ਲੈ ਗਏ। ਤੇ ਤੁਹਾਡੇ ਵੱਲੋਂ ਕੰਪਲੇਂਟ ਦੇ ਦਿੱਤੀ ਗਈ ਸਰਾਭਾ ਨਗਰ ਥਾਣੇ?
ਹਾਂਜੀ ਸਰ, ਹਾਂਜੀ।
ਦਿੱਤੀ ਗਈ ਹੈ ਜੀ। ਦੇਖੋ ਤੁਸੀਂ, ਮੁਲਾਜ਼ਮ ਆਪਣੀ ਡਿਊਟੀ ਕਰ ਰਿਹਾ ਤੇ ਇੱਕ ਪ੍ਰਾਈਵੇਟ ਬੰਦਾ ਜਿਹੜਾ ਕੀ ਹੈ ਉਹ ਇੱਥੇ ਪਬਲਿਕ ਨੂੰ ਰੋਕ ਕੇ ਸਮਝਾਉਂਦਾ ਉਹਨਾਂ ਨੂੰ, ਤੇ ਜਦੋਂ traffic police ਦੇ ਮੁਲਾਜ਼ਮ ਉਹਨੂੰ ਪੁੱਛਦੇ ਆ ਤੇ ਆਪਣੇ ਆਪ ਨੂੰ ਉਹ ਬੰਦਾ ਜਿਹੜਾ ਉਹ IG ਦੱਸ ਦਿੰਦਾ ਕਿ ਮੈਂ IG ਹਾਂ, ਤੇ ਉਸ ਤੋਂ ਬਾਅਦ ਟ੍ਰੈਫਿਕ ਦੇ ਮੁਲਾਜ਼ਮ ਨੂੰ ਧੱਕਾ ਮਾਰਿਆ ਗਿਆ ਤੇ ਉਹਨਾਂ ਦੀ ਪੱਗ ਹੈ ਜਿਹੜੀ ਉਹ ਲਿੱਥ ਗਈ, ਉਹ ਜ਼ਮੀਨ ਤੇ ਗਿਰ ਗਏ। ਫਿਲਹਾਲ ਸਰਾਭਾ ਨਗਰ ਥਾਣੇ ਦੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਉਹ ਜਿਹੜਾ ਬੰਦਾ ਜਿਹਦੇ ਵੱਲੋਂ ਇਸ ਹਰਕਤ ਕੀਤੀ ਗਈ ਉਹਨੂੰ ਕਾਬੂ ਕਰ ਲਿੱਤਾ ਗਿਆ। ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਅਗਲਾ ਮੋੜ ਕੀ ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲਾ ਸਮੇਂ ਦੱਸੇਗਾ। ਜੁੜਿਓ summer news ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਰਿਪੋਰਟ। ਧੰਨਵਾਦ।